ਹਾਂਜੀ ਜਨਾਬ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਠੀਕ ਹੈ, ਹੋਰ ਸੁਣਾਓ? ਤੇ ਜਨਾਬ, ਅਜ ਥੋੜ੍ਹਾ ਜਿਹਾ ਸ਼ੌਂਕ ਕਰਾ ਦੇਣਾ ਪੱਠੇ ਦਾ, ਦਿਨੋਂ ਦਿਨ ਖੂਬਸੂਰਤੀ 'ਚ ਆ ਰਿਹਾ ਜੇ। ਪੀਲੇ ਦਾ ਪੱਠਾ ਹੈ ਆਪਣਾ ਬਰੀਡਰ, ਜਿਹੜਾ ਪੀਲਾ ਸੀ ਨਾ, ਆਹ ਮਾਦੀ ਦਾ ਭਰਾ, ਅੱਗੋਂ ਕਹਿ ਲਓ ਭਾਵੇਂ ਇਹਦਾ ਪੋਤੀ ਕਹਿ ਲਿਓ, ਠੀਕ ਹੈ। ਤੇ ਇਹ ਤਿੰਨ ਬੱਚੇ ਨੇ ਜਨਾਬ ਪੀਲੇ ਦੇ। ਬਹੁਤ ਸੋਹਣੀ ਚੀਜ਼ ਹੈ। ਤੇ ਇਹਨਾਂ ਨੂੰ ਦਾਣੇ ਦੇ ਨਾਲ ਨਾਲ ਹਰਿਆ ਵੀ ਜ਼ਰੂਰ ਪਾਇਆ ਕਰੋ, ਬਹੁਤ ਚੰਗੀ ਚੀਜ਼ ਹੈ ਹਰਿਆ। ਆਹ ਦੇਖੋ, ਸ਼ਹਿਰਾਂ 'ਚ ਮਿਲਦਾ ਨਹੀਂ, ਬਰਸਨ ਜਿਹਨੂੰ ਕਹਿੰਦੇ ਆ ਨਾ, ਸਟਾਲਾ ਕਈ ਕਹਿੰਦੇ ਨੇ, ਆਪਣੇ ਬਰਸਨ ਵੀ ਕਹਿੰਦੇ ਨੇ। ਉਹ ਚੀਜ਼ ਆ। ਖੁਸ਼ ਹੋ ਕੇ ਖਾਂਦੇ ਆ ਤੇ ਇਹਨਾਂ ਵਾਸਤੇ ਬਹੁਤ ਚੰਗਾ। ਆਹ ਦੇਖੋ ਬਾਂਦਰ, ਖੁੱਲ੍ਹੀ ਦੁਮ ਦਾ ਮੁਰਗਾ। ਇਹ ਜਨਾਬ ਆਪਣਾ ਲਾਖਾ ਬਰੀਡਰ ਆ। ਤੇ ਇਹਦੇ ਨਾਲ ਹੀ ਮਾਦੀ ਪੀਲੀ ਵਾਲੀ ਮੇਰੇ ਖਿਆਲ ਆ ਕੱਲ੍ਹ ਆਂਡਾ ਲਾ ਦੇ, ਆਹ ਜਗ੍ਹਾ ਜਿਹੀ ਬਣਾਉਣ ਡਈ ਪਈ ਸੀ। ਤੇ ਅਬਲਸ ਮਾਦੀ ਹੈ ਇੱਕ, ਆਹ ਆਪਣੀ ਬਰੀਡਰ ਮਾਦੀ ਹੈ ਬਲੈਕ ਵਾਲੀ, ਬਹੁਤ ਚੰਗੀ ਮਾਦੀ ਹੈ ਤਿੰਨੇ। ਤੇ ਭਰਾਓ, ਇਹ ਆਪਣਾ ਸ਼ੌਂਕ ਜੇ, ਖੈਰ ਹੋਵੇ। ਬੱਚੇ ਜਿਹੜੇ ਪਹਿਲਾਂ ਨਿਕਲੇ ਸੀ, ਉਹਨਾਂ ਵਿੱਚ ਕਾਫੀ ਮਰ ਗਏ ਨੇ ਸੀ ਠੰਡ ਦੇ ਨਾਲ। ਤੇ ਮੇਰੀ ਤੇ ਐਡਵਾਈਸ ਆ ਬਈ ਸਾਰਿਆਂ ਨੂੰ, ਅੱਗੇ ਤੋਂ ਨਵੰਬਰ, ਦਸੰਬਰ ਤੇ ਜਨਵਰੀ 'ਚ ਇਹ ਬੱਚੇ ਵਾਲਾ ਸੀਜ਼ਨ ਨਹੀਂ ਹੈਗਾ, ਮਤਲਬ ਬਰੀਡਿੰਗ ਵਾਲਾ ਸੀਜ਼ਨ ਨਹੀਂ ਹੈ। ਫਰਵਰੀ, ਮਾਰਚ, ਅਪ੍ਰੈਲ ਸਭ ਤੋਂ ਬੈਸਟ ਮੌਸਮ ਆ ਬਰੀਡਿੰਗ ਵਾਸਤੇ ਨਾ, ਬੱਚੇ ਕਢਾਉਣ ਲਈ। ਹਾਂ, ਜਿਹਨੂੰ ਤਜਰਬਾ ਆ ਉਹ ਕਰਵਾ ਲੇ, ਜਾਂ ਜ਼ਿਆਦਾ ਜ਼ਰੂਰੀ ਜੋੜਾ, ਫਿਰ ਬਰੂਡਰ ਵਿੱਚ ਬੱਚੇ ਅਲੱਗ ਬੰਦ ਕਰ ਲਓ, ਫਿਰ ਪਲਦੇ ਨੇ। ਤੇ ਹੁਣ ਇਹ ਮਾਦੀਆਂ ਲੱਗੀਆਂ ਨੇ ਜੂਨ, ਆਪਣਾ ਜਨਵਰੀ ਅੱਧਾ ਲੰਘ ਗਿਆ ਵਾ, ਤੇ ਜਨਵਰੀ ਲਾਸਟ ਦੇ ਵਿੱਚ ਇਹ ਆਂਡੇ ਦੇਣੇ ਸ਼ੁਰੂ ਹੋ ਜਾਣੀਆਂ। ਤੇ ਫਰਵਰੀ ਕਹਿ ਲਓ ਅੱਧਾ ਇਹਨਾਂ ਨੇ ਉੱਦਾਂ ਆਂਡਿਆਂ ਤੇ ਬੈਠਿਆਂ ਸੇਵਾ ਤੇ ਲੰਘਾ ਦੇਣਾ, ਤੇ ਚਿਕਸ ਨਿਕਲ ਆਉਣੇ ਫਰਵਰੀ ਲਾਸਟ 'ਚ, ਮੌਸਮ ਵਧੀਆ ਹੋ ਜਾਣਾ ਉਦੋਂ ਨੂੰ। ਧੁੱਪਾਂ ਵੀ ਦੋ ਤਿੰਨ ਹੋ ਗਏ ਦਿਨ, ਤਿੰਨ ਹੋ ਗਏ ਦਿਨ, ਧੁੱਪਾਂ ਬਹੁਤ ਵਧੀਆ ਲੱਗਦੀਆਂ ਪਈਆਂ।
ਪੈਰਟ ਬੀਕ ਮਾਦੀ ਆਪਣੀ ਅੰਦਰ ਉਹ ਡਈ ਜੇ ਰੌਲਾ ਪਾਉਣ, ਉਹ ਵੀ ਦਿਖਾਉਣਾ। ਕਰੋ ਚੈੱਕ ਮੁਰਗੇ ਦੀ ਬਣਤਰ ਨਾ। ਦੇਖੋ, ਇਹਨੂੰ ਅਜੇ ਰੰਗ ਨਿਖਰ ਲੈਣ ਦਿਓ ਮਹੀਨੇ ਕੁ ਤੱਕ, ਫਿਰ ਦੇਖਿਆ ਜੇ ਇਹਦੀ ਟੋਰ। ਲਓ ਜਨਾਬ, ਇਹ ਹੈ ਜੀ ਪੈਰਟ ਬੀਕ। ਹਾਂਜੀ, ਮਾਦੀ ਹੁਣ ਫਿਰਨ ਲੱਗ ਪਈ ਇਹਨਾਂ ਦੇ ਨਾਲ, ਪਹਿਲੇ ਮਾਰਦੀ ਸੀ। ਉਹ ਜਾਂਦੀ। ਇਹ ਛੋਟਾ ਹੈ। ਇਹ ਤਾਂ ਟਿਕਦੇ ਨਹੀਂ ਇੱਕ ਜਗ੍ਹਾ। ਲਓ, ਮਾਦੀ ਦੀ ਕੁਆਲਿਟੀ ਤੁਹਾਡੇ ਸਾਹਮਣੇ ਪੂਰੀ ਭਰ ਹੋਈ ਹੈ, ਭਾਰੇ ਵੀ ਆ, ਪਰ ਅਜੇ ਕ੍ਰਾਸ ਨਹੀਂ ਕਰਦਾ। ਦੇਖੋ ਜਨਾਬ। ਠੀਕ ਹੈ ਜਨਾਬ, ਮਿਲਦੇ ਹਾਂ ਅਗਲੀ ਵੀਡੀਓ 'ਚ। ਓਕੇ ਜੀ।